ਮੈਂ ਸਾਰਿਆਂ ਨੂੰ ਸਪਸ਼ਟ ਕਰਨਾ ਚਾਹੁੰਦਾ, ਪਹਿਲਾਂ ਵੀ ਕਰਦਾ ਰਿਹਾ, ਕਿ ਮੈਂ ਠੀਕ ਸ਼੍ਰੋਮਣੀ Gurdwara ਪ੍ਰਬੰਧਕ ਕਮੇਟੀ ਦਾ ਪ੍ਰਧਾਨ ਆ, ਪਰ ਮੇਰੀ ਜਿਹੜੀ ਜਥੇਬੰਦੀ ਆ ਉਹ ਸ਼੍ਰੋਮਣੀ ਅਕਾਲੀ ਦਲ ਆ। ਜੇ ਮੈਂ ਸ਼੍ਰੋਮਣੀ ਅਕਾਲੀ ਦਲ ਨੂੰ ਰਿਪਰੈਜ਼ੈਂਟ ਨਹੀਂ ਕਰਨਾ, ਫਿਰ ਮੈਂ ਕਿਹੜੀ ਪਾਰਟੀ ਨੂੰ ਕਰਨਾ? ਦੂਸਰਿਆਂ ਨੂੰ ਕਰੂੰਗਾ ਕਿਸੇ ਨੂੰ? ਕਿਉਂਕਿ ਜਿਸਲੇ ਸਾਡਾ ਸਿਸਟਮ ਆ, ਜਿਸ ਵੇਲੇ ਚੋਣ ਆਉਂਦੀ ਆ ਉਸ ਵੇਲੇ ਸਿੰਬਲ ਸਾਰੇ ਇਲੈਕਸ਼ਨ ਕਮਿਸ਼ਨ, ਕਿਉਂਕਿ ਰਜਿਸਟਰਡ ਕੋਈ ਪਾਰਟੀ ਵੀ ਹੋ ਸਕਦੀ ਇਹਦੇ ਤੇ, ਉਹ ਇਲੈਕਸ਼ਨ ਕਮਿਸ਼ਨ ਵਾਲੇ ਉਹ ਨਹੀਂ ਜ- ਆਪਣੇ ਲਾਗੂ ਹੁੰਦੇ। ਇਹ ਕੋਈ ਵੀ ਰਜਿਸਟਰਡ ਪਾਰਟੀ ਕਰਾ ਕੇ ਕੋਈ ਵੀ ਚੋਣ ਨਿਸ਼ਾਨ ਲੈ ਸਕਦਾ। ਸ਼੍ਰੋਮਣੀ ਅਕਾਲੀ ਦਲ ਦਾ ਚਲਾ- ਜਿਹੜਾ ਚੋਣ ਨਿਸ਼ਾਨ ਆ ਉਹ ਹੈਗਾ ਤੱਕੜੀ, ਤੇ ਜਿਹੜਾ ਸਾਡਾ ਇਹਦੇ 'ਚ ਹੁੰਦਾ ਆਮ ਕਰਕੇ ਟਰੈਕਟਰ ਹੁੰਦਾ। ਹੋਰਨਾਂ ਵੀ ਪਾਰਟੀਆਂ ਜਿਹੜੀਆਂ ਲੜਦੀਆਂ, ਇਸ ਕਰਕੇ ਉਹ ਸਾਰਿਆਂ ਦਾ ਆਪਣਾ ਆਪਣਾ ਪ੍ਰੈਰੋਗੇਟਿਵ ਹੁੰਦਾ, ਕਿਉਂਕਿ ਜਿਹੜੀ ਮਾਂ ਜਥੇਬੰਦੀ ਹੁੰਦੀ ਆ ਉੱਥੋਂ ਸਾਰਿਆਂ ਨੇ ਸੇਧ ਲੈਣੀ ਹੁੰਦੀ ਆ। ਸੋ ਮੈਂ ਇਹ ਵੀ ਕਲੀਅਰ ਕਰਨਾ ਚਾਹੁੰਦਾ, ਇਹ ਰੋਜ਼ ਸਵਾਲ ਉੱਠਦੇ ਆ, ਤੇ ਮੈਨੂੰ ਮਾਣ ਆ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਦਾ ਸਿਪਾਹੀ ਵੀ ਹਾਂ। ਮੈਨੂੰ ਇਸ ਗੱਲ ਤੇ ਵੀ ਵੱਡਾ ਮਾਣ ਆ। ਤੇ ਇਹ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਤੇ ਪੰਜਾਬ ਦੇ ਸਾਡੇ ਮਹਾਨ ਨੇਤਾ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੋਏ ਵੱਡੇ ਸੁਮੇਲ ਨਾਲ ਚੱਲਦੇ ਸੀ। ਇੱਕ ਸ਼੍ਰੋਮਣੀ Gurdwara ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸੀ, ਇੱਕ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੀ। ਤੇ ਅੱਜ ਆਪਾਂ ਇਹਨੂੰ ਫਿਰ ਬਾਈਫਰਕੇਸ਼ਨ ਕਰਦੇ ਆਂ ਵੀ ਵੱਖੋ ਵੱਖਰੇ ਹੋਗਾ। ਇਸ ਕਰਕੇ ਮੈਂ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਮੈਂ ਉਸ ਜਥੇਬੰਦੀ ਨੂੰ ਰਿਪਰੈਜ਼ੈਂਟ ਕਰਦਾ ਜਿਹਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਆ।